ਵੈਹੁ ਜੀ ਦਾ ਖਾਲਸਾ ਵੈਹੁ ਜੀ ਕੀ ਫਤਿਹ ਦਾਸ ਜੈਦਰ ਬਾਬਾ ਦਾਸ ਸਿੰਘ ਸ਼ਰੋਣੀ ਪੰਥਕ ਕਾਲੀ ਰਿਸ਼ਮੇਸ਼ ਤਰ੍ਹਾਂ ਨਾਲ ਪੰਜਵਾਂ ਨਿਸ਼ਾਨ ਮੌਜੂਦਾ ਮੁਖੀ ਜੈਦਰ ਬਾਬਾ ਦਰਸ਼ਨ ਸਿੰਘ ਲੰਕਾਨਾ ਸਾਹਿਬ ਵਾਲੇ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਨਾਲ ਅਸੀਂ ਇੱਕ ਬਹੁਤ ਹੀ ਗੰਭੀਰ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਆ ਪਹਿਲਾਂ ਤੁਸੀਂ ਆ ਇੱਕ ਵੀਡੀਓ ਦੇਖ ਲਓ ਫਿਰ ਆਪਾਂ ਮਦਰਨ ਕਰਦੇ ਆ ਜੀ ਕਿ ਚੋੜਿਆਂ ਦੇ ਹੁੰਦੇ ਬੱਚੇ ਨੇ ਝੋੜਿਆਂ ਦੇ ਹੁੰੜਿਆਂ ਨੂੰ ਸੱਤੀ ਨਾਲ ਮਸਾ ਪਾਈ ਕਰੀ ਰੰਗ ਕਰ ਰਿਹਾ ਪੂੜੇ ਚਮਾਰ ਲਈ ਜੇ ਪੂੜੇ ਚਮਾਰ ਹਨ ਇਹ ਤੁਮਾਰ ਇੱਥਾ ਜਿਹੜੀ ਜਿਆਦਾ ਜਿਹਨਾਂ ਨੂੰ ਵੀ ਛੋਟੀਆਂ ਜੱਤਾਂ ਤੋਂ ਵੀ ਪਿਆ ਉਹਨਾਂ ਨੂੰ ਬੁੱਢੇ ਦਲ ਦੇ ਲੰਗਰ 'ਚ ਨਹੀਂ ਲੱਗਣ ਦੁੱਧ ਜਾਂਦਾ ਬੁੱਢੇ ਦਲ ਦੇ ਇਨਸ਼ਾਨ ਨਗਾਰੇ ਨਹੀਂ ਹੋ ਸਕ ਸਕਦੇ ਬੁੱਢੇ ਦਲ ਦੇ ਵਿੱਚ ਗੁਰਬਾਣੀ ਨਹੀਂ ਪੜ ਸਕਦੇ ਪੂੜੇ ਚਮਾਰ ਜਿੰਨੇ ਵੀ ਹਨ ਸਾਰੇ ਗੁਰਬਾਣੀ ਨਹੀਂ ਪੜ ਇਹ ਨੂੰ ਆ ਪੁੱਛਣਾ ਚਾਹੁੰਦਾ ਇਹ ਕਹਿੰਦਾ ਹੈ ਕਿ ਬੁੱਢੇ ਦਲ ਦੇ ਵਿੱਚ ਸਾਨੂੰ ਇਹ ਸਿੱਖਿਆ ਦਿੱਤੀ ਜਾਂਦੀ ਆ ਕਿ ਬੁੱਢੇ ਦਲ ਦੇ ਵਿੱਚ ਰੰਗਰੇਟੇ ਸਿੰਘ ਮਰਮੀ ਸਿੱਖ ਹਤੇ ਰਮਦਾਸੀ ਸਿੱਖ ਜਿਹੜੇ ਆ ਉਹ ਗੁਰਬਾਣੀ ਨਹੀਂ ਪੜ ਸਕਦੇ ਬੁੱਢੇ ਦਲ ਦੇ ਵਿੱਚ ਉਹ ਨਿਸ਼ਾਨ ਨਹੀਂ ਪੜ ਸਕਦੇ ਬੁੱਢੇ ਦਲ ਦੇ ਵਿੱਚ ਉਹ ਨਜ਼ਾਰੇ ਨਹੀਂ ਵਝਾ ਸਕਦੇ ਇਹਨੂੰ ਮੈਂ ਪੁੱਛਣਾ ਚਾਹੁੰਦਾ ਆ ਕਿ ਵੀ ਇਹ ਤਾਂ ਇਤਿਹਾਸ ਪੜਿਆ ਪਹਿਲਾਂ ਇਤਿਹਾਸ ਪੜਿਆ ਕਰੋ ਤੇ ਫਿਰ ਫੇਸਬੁੱਕ ਤੇ ਬੋਲਿਆ ਕਰੋ ਫਿਰ ਵਿਚਾਰ ਕਰਿਆ ਕਰੋ ਪਹਿਲਾਂ ਮੈਨੂੰ ਇਹ ਦੱਸ ਇਹ ਇਹ ਇਹਦੇ ਤੱਕ ਇਹ ਵੀਡੀਓ ਪਹੁੰਚਾ ਦਿਓ ਸਿੱਖ ਸੰਗਤਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਇਹਦੇ ਤੱਕ ਇਹ ਮੇਰੀ ਵੀਡੀਓ ਪਹੁੰਚਾਓ ਇਹਨੂੰ ਪਤਾ ਲੱਗੇ ਇਹਨੂੰ ਕੋਈ ਮੇਰੀ ਗੱਲ ਦਾ ਜਵਾਬ ਦੇਵੇ ਕਿ ਪਹਿਲਾ ਨਗਾਰਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਇਆ ਉਹਦਾ ਨਗਾਰਾ ਕਿੰ누 ਬਣਾਇਆ ਸੀ ਜਿਹੜਾ ਰਣਜੀਤ ਨਗਾਰਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਣਾਇਆ ਸੀ ਤੇ ਉਹ ਨਗਾਰਾ ਤਖਤ ਸਾਹਿਬ ਤੇ ਰੱਖਿਆ ਸੀ ਉਹਦਾ ਪਹਿਲਾ ਨਗਾਰਾ ਕਿਹਨੂੰ ਸੀ ਉਹ ਹੀ ਮਲਵੀ ਸਿੰਘ ਰਣਜੀਤ ਰਾਗੂ ਦਾ ਬੇਟਾ ਬਾਬਾ ਜੀਵਨ ਸਿੰਘ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਨਗਾਰਚੀ ਬਣਾਇਆ ਸੀ ਜਿਹੜਾ ਪਹਿਲਾ ਨਿਸ਼ਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਣਾਇਆ ਸੀ ਉਹਦਾ ਨਿਸ਼ਾਨ ਜੀ ਵੀ ਕਿੰਨੂੰ ਬਣਾਇਆ ਸੀ ਬਾਬਾ ਜੀਵਨ ਸਿੰਘ ਜੀ ਨੂੰ ਬਣਾਇਆ ਸੀ ਜੇਕਰ ਤੂੰ ਗੱਲ ਕਰੇ ਗੁਰਬਾਣੀ ਦੀ ਤੇ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਜਿਹੜਾ ਅੰਕਿਤ ਕੀਤਾ ਸੀ ਦਮਦਮਾ ਸਾਹਿਬ ਦੀ ਧਰਤੀ ਤੇ ਉਦੋਂ ਸ਼ਾਹੀ ਦਵਾਰ ਦੀ ਜਿਹੜੀ ਡਿਊਟੀ ਸੀ ਕਿਦੀ ਲਈ ਸੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਰੰਗਰੇਟੇ ਗੁੰਕੇ ਬੇਟੇ ਦੀ ਫਿਰ ਕੋ ਕੇਸ ਲੱਗਿਆ ਨਾਲ ਕਹਿ ਰਹੇ ਆ ਕਿ ਇਹਨਾਂ ਦੇ ਮਾਲ ਇਹਨਾਂ ਨੂੰ ਫਲਾਣੇ ਦਲਚ ਜਿਹੜਾ ਆ ਇਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਆ ਇਹਨਾਂ ਨੂੰ ਇਹ ਨਗਾਰੇ ਵੀ ਫੜ ਸਕਦੇ ਨਹੀਂ ਪੜ ਸਕਦੇ ਆ ਵੀ ਫੜ ਸਕਦੇ ਆ ਵੀ ਫੜ ਸਕਦੇ ਉਹ ਤੁਸੀਂ ਕੌਣ ਜਿਹੜੇ ਸਾ ਤੋਂ ਸਾਡਾ ਵਿਤਕਰਾ ਕਰਨ ਵਾਲੇ ਸਾਡ ਨੂੰ ਤੇਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅਨਵਾਜਿਆ ਮਨ ਦੀ ਸਿੱਖਾ ਨੂੰ ਰਮਦਾਸੀ ਸਿੱਖਾ ਨੂੰ ਗਰੀਬ ਗੁਰਗਿਆਂ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਨਵਾਜਿਆ ਗੁਰੂ ਨਾਨਕ ਸਾਹਿਬ ਨੇ ਨਵਾਜਿਆ ਤੁਸੀਂ ਕੌਣ ਜੇ ਉਦੋਂ ਤੁਸੀਂ ਕਿੱਥੇ ਸੀ ਇਹ ਤੁਹਾਡੇ ਜਾਲਪਮਾਨੀ ਦਰ ਕਿੱਥੇ ਸੀ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਚਾਂਦਨੀ ਚੌਂਕ ਦਿੱਲੀ ਵਿਖੇ ਸ਼ਹੀਦ ਕਰ ਦਿੱਤੇ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਕੋਈ ਉੱਠੇ ਸਿੰਘ ਬਹਾਦਰ ਜਿਹੜਾ ਹਿੰਦੀ ਲੈ ਕੇ ਚਾਦਰ ਤੇ ਤੁਹਾਡੇ ਵੱਡ ਵਡੇਰੇ ਜਾਤ ਭਗਵਾਨੀਓ ਤੁਹਾਡੇ ਵੱਡ ਵਡੇਰੇ ਉਸ ਸਮੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਭੱਜ ਗਏ ਸੀ ਤੇ ਕੇਵਲ ਤੇ ਕੇਵਲ ਮਜਬੀ ਸਿੱਖ ਜਰਨੈਲ ਰੰਗਰੇਟੇ ਗੁਰੂ ਦੇ ਬੇਟੇ ਬਾਬਾ ਜੀਵਨ ਸਿੰਘ ਜੀ ਉੱਠੇ ਸੀ ਉਦੋਂ ਨਾਲ ਤੁਸੀਂ ਸੀਸ ਲੈ ਕੇ ਆਏ ਕਿੱਥੇ ਸੀ ਤੁਸੀਂ ਉਹਦੋਂ ਲੋਕ ਜਿੰਨੀਆਂ ਵੀ ਕੁਰਬਾਨੀਆਂ 85% ਕੁਰਬਾਨੀਆਂ ਕਲਗੀਧਰ ਪਾਤਸ਼ਾਹ ਦੇ ਨਾਲ ਕੀਤੀਆਂ ਤੇ ਕੇਵਲ ਤੇ ਕੇਵਲ ਇਹ ਗੱਲ ਸੁਣਨਾ ਮੇਰੀ ਕੇਵਲ ਤੇ ਕੇਵਲ ਮਰਬੀ ਸਿੱਖਾਂ ਨੇ ਤਰਬਦਾਸੀ ਸਿਖਾਣੀ ਕੀਤੀਆਂ ਤੁਸੀਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਗਏ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛੱਡ ਕੇ ਭੱਜ ਗਏ ਸੀ ਇਹ ਲੋਕ ਗਰੀਬ ਗੁਰਬੇ ਲੋਕ ਜਿਨ੍ਹਾਂ ਦੇ ਸਿਰਾਂ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੱਚੇ ਪਾਤਸ਼ਾਹ ਨੇ ਕੋਸ਼ ਹੋ ਕੇ ਤੁਸੀਂ ਜਾਣਦੇ ਹੋ ਅੱਜ ਇਹ ਜੀ ਇੰਨਾ ਹੀ ਇਹਦੇ ਉਦਾਂ ਹੀ ਇਹਨਾਂ ਨੂੰ ਤੇ ਸਾਡੇ ਦਲਾਂ ਦੇ ਵਿੱਚ ਇਹਨਾਂ ਨੂੰ ਬਾਟਾ ਫੜਨ ਦੀ ਇਜਾਜ਼ਤ ਨਹੀਂ ਆ ਇਹਨਾਂ ਨੂੰ ਨਿਸ਼ਾਨ ਫੜਨ ਦੀ ਇਜਾਜ਼ਤ ਨਹੀਂ ਹੈ ਨਜ਼ਾਰੀ ਦੇ ਵਜ੍ਹਾ ਸਿੱਧੇ ਕਿ ਨੀਵੀਂ ਜਾਤ ਦੇ ਨੇ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਤੋਂ ਵੱਡੇ ਹੋ ਮੇਰੇ ਇਹ ਗੱਲ ਮੰਨ ਲਓ ਜਾਤ ਦੇ ਕਹਿ ਦੋ ਆ ਜਿੰਨੇ ਤੁਸੀਂ ਦਲਾਂ ਦੇ ਪਾਣੇ ਕਿ ਜਿਹੜੇ ਤੁਸੀਂ ਜਾਤ ਜਾਤ ਬੰਬਾਨੀ ਸੋਚਦੇ ਚੱਲਦੇ ਹੋ ਜਿੰਨੇ ਵੀ ਦਾਲ ਤੁਸੀਂ ਜਿਹੜਾ ਜਿਨ੍ਹਾਂ ਦੇ ਵਿੱਚ ਰੰਗਰੇਟਿਆਂ ਨਾਲ ਦਾ ਅੱਸੀਆਂ ਨਾਲ ਉਦਾਸੀ ਸਿੱਖਾਂ ਨਾਲ ਜਗਰੀਬ ਗੁਰਬਿਆਂ ਨਾਲ ਵਾਟਾ ਵਖਰਾ ਕੀਤਾ ਜਾਂਦਾ ਜਾਂ ਜੇ ਤੁਸੀਂ ਕਹੋ ਕਿ ਇਹ ਸਾਡੇ ਦਰ ਨੇ ਤੁਸੀਂ ਕੀ ਕਰਦੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾੜੇ ਪਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਗਾਰੀ ਨਿਸ਼ਾਨ ਦੀ ਆੜ ਦੇ ਅੰਦਰ ਤੁਸੀਂ ਜਾਤ ਪਾਤ ਫਲਾ ਰਹੇ ਪੰਜਾਬ ਦੇ ਅੰਦਰ ਔਰ ਜਾਂ ਤੇ ਇਹ ਚੀਜ਼ ਮੰਨ ਲਓ ਕਿ ਇਹ ਦਲ ਪੰਥ ਜਿਹੜੇ ਜਾਦੂਮਹਾਨੀਆਂ ਦੇ ਨੇ ਜਾਂ ਫਿਰ ਜੇ ਤੁਸੀਂ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਇਹ ਦਲ ਨਹੀਂ ਆ ਗੁਰੂ ਗੋਬਿੰਦ ਸਿੰਘ ਨੇ ਇੱਕੋ ਇੱਕ ਦਲ ਚਲਾਇਆ ਸੀ ਮਾਰਸ਼ਲ ਦਲ ਜਿਹਦੇ ਵਿੱਚ ਕੋਈ ਜਾਦ ਪਾਤ ਨਹੀਂ ਉਹ ਕੇਵਲ ਤੇ ਕੇਵਲ ਸ਼ਰੋਹਣੀ ਪੰਥ ਅਕਾਲੀ ਦਸ਼ਮੇਸ਼ਰਨਾ ਦਾ ਚਲਾਇਆ ਸੀ ਇਦੇ ਪਹਿਲੇ ਮੁਖੀ ਗੁਰੂ ਗੋਬਾ ਸਿੰਘ ਜੀ ਆਪਣੇ ਹੱਥ ਦੇ ਨਾਦ ਦਸ਼ਮੇਸ਼ ਤਰਨਤਲ ਦੇ ਮੁਖੀ ਬਾਬਾ ਜੀਵਨ ਸਿੰਘ ਜੀ ਨੂੰ ਪੜਾਇਆ ਸੀ ਤੇ ਉਹ ਪੀੜੀ ਦਾ ਪੀੜੀ ਉਹਨਾਂ ਦੀ ਅਨਸਮਨਸ ਬਾਬਾ ਮਹਿੰਦਰ ਸਿੰਘ ਜੀ ਰਣਕਾਣਾ ਸਾਹਿਬ ਵਾਲੇ ਅੱਗੇ ਉਹਨਾਂ ਤੋਂ ਬਾਅਦ ਬਾਬਾ ਮਾਹੂ ਸਿੰਘ ਜੀ ਰਣਕਾਣਾ ਸਾਹਿਬ ਵਾਲੇ ਤੇ ਇਸ ਟਾਈਮ ਬਾਬਾ ਦਰਸ਼ਨ ਸਿੰਘ ਜੀ ਰਣਕਾਣਾ ਸਾਹਿਬ ਵਾਲੇ ਜੋੜ ਕੇ ਕੌਮ ਦੀ ਪੰਥ ਦੀ ਗੱਲ ਕਰ ਰਹੇ ਹਨ ਇਸ ਕਰਕੇ ਤੁਹਾਨੂੰ ਇਹੋ ਕਰਨਾ ਆ ਕਿ ਬੰਦੇ ਦੇ ਪੁੱਤ ਬਣ ਕੇ ਇਹ ਹਰਕਤਾਂ ਤੋਂ ਬਾਜ਼ ਆ ਜਾਓ ਇਹ ਜੇ ਤੁਸੀਂ ਕਹਿੰਦੇ ਨਾ ਕੱਲੇ ਪੰਜਾਬ ਦੇ ਅੰਦਰ ਹੀ ਕਿ ਇਹ ਜਿਹੜੀਆਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਵੱਡੀ ਜਾਤ ਦੇ ਆਂ ਇਹ ਛੋਟੀਆਂ ਜਾਤਾਂ ਰੰਗਰੇਟੇ ਗੁਰੂ ਕੇ ਬੇਟੇ ਜਾਂ ਆਪਣਾ ਰਵਦਾਸੀ ਸਿੱਖ ਮਲਬੀ ਸਿੱਖ ਜਿਹੜੇ ਨੇ ਇਹ ਪੰਜਾਬ ਦੇ ਅੰਦਰ ਤੇ ਤੁਸੀਂ ਘਰੇ ਦੇਸ਼ਾਂ 'ਚ ਬੈਠੇ ਜਾਂ ਦੇਸ਼ਾਂ-ਪਰੇਸ਼ਾਂ 'ਚ ਹੈ ਨਹੀਂ ਮੇਰੀ ਗੱਲ ਕੰਨ ਖੋਲ ਕੇ ਸੁਣ ਲੈ ਰੰਗਰੇਟੇ ਗੁਰੂ ਕੇ ਬੇਟੇ ਮਲਬੀ ਸਿੱਖ ਰਵਦਾਸੀ ਸਿੱਖ ਇਹ ਉਸ ਹੋ ਨਹੀਂ ਰਹੇ ਇਹ ਪੂਰੇ ਜੰਨੀਆਂ ਵੀ ਭਾਰਤ ਦੇਸ਼ ਅਤੇ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਫੈਲੇ ਹੋਏ ਜਿੰਨੇ ਵੀ ਦੁਨੀਆ ਦੇ ਉੱਤੇ ਦੇਸ਼ ਨੇ ਸਾਰਿਆਂ ਦੇ ਅੰਦਰ ਰੰਗਰੇਟੇ ਦਾ ਸੀ ਇਹ ਜਿਹੜੇ ਨੇ ਉਹ ਚਾਦ ਕਲਾ ਦੇ ਨਾਲ ਜਿਹੜੇ ਆਪਣੇ ਕੰਮ ਕਰ ਰਹੇ ਹਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਨੂੰ ਪੰਥ ਦੇ ਵਿੱਚ ਜਿਹੜਾ ਆ ਨਿਵਾਜਿਆ ਤੇ ਉਹ ਇਦਾਂ ਹੀ ਰੰਗਰੇਟੇ ਤੇ ਰਵਦਾਸੀ ਸਿੱਖ ਜਿਹੜੇ ਆ ਪੰਥ ਦੇ ਵਿੱਚ ਗੱਜਦੇ ਰਹਿਣਗੇ ਤੁਸੀਂ ਪੰਥ ਚੋਂ ਬਦੀ ਬਾਹਰ ਨਿਕੜ ਸਕਦੇ ਹੋ ਉਹਨਾਂ ਨੂੰ ਕਿਉਂਕਿ ਇਹ ਰੰਗਰੇਟੇ ਰਵਦਾਸੀਏ ਗੁਰੂ ਗੋਬਿੰਦ ਸਿੰਘ ਮਾਰਨੇ ਨਵਾਜੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ